ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਦਾਲ ਮੂੰਗੀ ਮਸਰਾਂ ਦੀ। ਇੱਕ ਕੱਪ ਲੈ ਕੇ ਦਾਲ ਅਸੀਂ ਧੋ ਕੇ ਰੱਖ ਲਈ ਆ। ਹੁਣ ਆਪਾਂ ਕੁੱਕਰ 'ਚ ਦਾਲ ਨੂੰ ਪਾ ਕੇ ਦੋ ਕੱਪ ਪਾਵਾਂਗੇ ਇਹ 'ਚ ਪਾਣੀ ਦੇ। ਪਾਣੀ ਪਾਉਣ ਤੋਂ ਬਾਅਦ ਅਸੀਂ ਇਹ 'ਚ ਪਾਵਾਂਗੇ ਅੱਧਾ ਚਮਚਾ ਹਲਦੀ ਦਾ ਅਤੇ ਅੱਧਾ ਚਮਚਾ ਨਮਕ ਦਾ। ਨਮਕ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਉਸ ਤੋਂ ਬਾਅਦ ਆਪਾਂ ਕੁੱਕਰ ਨੂੰ ਬੰਦ ਕਰਕੇ ਇੱਕ ਸੀਟੀ ਲਾਉਣ ਲਈ ਰੱਖ ਦਾਂਗੇ। ਲੋ, ਸਾਡੀ ਸੀਟੀ ਵੱਜ ਗਈ ਹੈ। ਹੁਣ ਆਪਾਂ ਕੁੱਕਰ ਨੂੰ ਬੰਦ ਕਰਕੇ ਸਾਈਡ ਰੱਖਾਂਗੇ। ਨਾਲ ਆਪਾਂ ਗੰਢੇ ਕੱਟ ਕੇ ਰੱਖ ਲਏ ਆ, ਲਸਣ, ਅਦਰਕ, ਮਿਰਚ ਵੀ ਕੱਟ ਕੇ ਰੱਖ ਲਈਆਂ। ਹੁਣ ਅਸੀਂ ਪਤੀਲੇ 'ਚ ਪਾਵਾਂਗੇ ਥੋੜ੍ਹਾ ਜਿਹਾ ਤੇਲ। ਤੇਲ ਗਰਮ ਹੋਣ ਤੋਂ ਬਾਅਦ ਅਸੀਂ ਪਾਵਾਂਗੇ ਇਹ 'ਚ ਸੁੱਕੀਆਂ ਮਿਰਚਾਂ, ਤੇਜ਼ ਪੱਤਾ ਅਤੇ ਦਾਲਚੀਨੀ। ਉਸ ਤੋਂ ਬਾਅਦ ਅਸੀਂ ਪਾਵਾਂਗੇ ਇਹ 'ਚ ਥੋੜ੍ਹਾ ਜਿਹਾ ਜੀਰਾ। ਜੀਰਾ ਪਾਉਣ ਤੋਂ ਬਾਅਦ ਅਸੀਂ ਪਾਵਾਂਗੇ ਇਹ 'ਚ ਥੋੜ੍ਹੀ ਜਿਹੀ ਸਰਸੋਂ। ਚੰਗੀ ਤਰ੍ਹਾਂ ਭੁੰਨਾਂਗੇ। ਹੁਣ ਆਪਾਂ ਇਹ 'ਚ ਐਡ ਕਰਾਂਗੇ ਅਦਰਕ ਅਤੇ ਲਸਣ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਭੁੰਨਾਂਗੇ। ਭੁੰਨਣ ਤੋਂ ਬਾਅਦ ਹੁਣ ਆਪਾਂ ਇਹ 'ਚ ਐਡ ਕਰਾਂਗੇ ਕੱਟੇ ਹੋਏ ਗੰਢੇ, ਪਿਆਜ਼। ਪਿਆਜ਼ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਿਕਸ ਕਰਨ ਤੋਂ ਬਾਅਦ ਅਸੀਂ ਪਾਵਾਂਗੇ ਇਹ 'ਚ ਮਿਰਚਾਂ, ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਮਿਰਚਾਂ ਪਾਉਣ ਤੋਂ ਬਾਅਦ ਇਹ 'ਚ ਅਸੀਂ ਪਾਵਾਂਗੇ ਅੱਧਾ ਚਮਚਾ ਨਮਕ, ਕਿਉਂਕਿ ਅਸੀਂ ਪਹਿਲਾਂ ਵੀ ਦਾਲ 'ਚ ਨਮਕ ਪਾਇਆ ਸੀਗਾ, ਇਸ ਲਈ ਨਮਕ ਆਪਣੇ ਸਵਾਦ ਅਨੁਸਾਰ ਪਾਇਓ। ਚਲੋ ਜੀ, ਆਪਾਂ ਇਹਨਾਂ ਨੂੰ ਪੰਜ ਮਿੰਟ ਲਈ ਢੱਕ ਕੇ ਰੱਖਦੇ ਹਾਂ। ਨਾਲੇ ਆਪਾਂ ਦੇਖਦੇ ਸਾਡੀ ਦਾਲ ਰੈਡੀ ਹੋਈ ਨਹੀਂ ਹੋਈ ਕੁੱਕਰ 'ਚ। ਕੁੱਕਰ ਨੂੰ ਆਪਾਂ ਖੋਲ੍ਹਾਂਗੇ ਤਾਂ ਸਾਡੀ ਦਾਲ ਚੰਗੀ ਤਰ੍ਹਾਂ ਗਲ ਗਈ ਹੈ, ਇੱਕ ਸੀਟੀ ਨਾਲ ਹੀ ਗਲ ਜਾਂਦੀ ਆ। ਉੱਧਰ ਸਾਡੇ ਮਸਾਲਾ ਵੀ ਤਿਆਰ ਹੋ ਗਿਆ, ਪਿਆਜ਼ ਗੋਲਡਨ ਬਰਾਊਨ ਹੋ ਗਏ। ਹੁਣ ਆਪਾਂ ਐਡ ਕਰਾਂਗੇ ਥੋੜ੍ਹੀ ਜਿਹੀ ਹਲਦੀ, ਥੋੜ੍ਹਾ ਜਿਹਾ ਗਰਮ ਮਸਾਲਾ। ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨਾਂਗੇ। ਉਸ ਤੋਂ ਬਾਅਦ ਆਪਾਂ ਐਡ ਕਰਾਂਗੇ ਇਹ 'ਚ ਟਮਾਟਰ। ਟਮਾਟਰ ਨੂੰ ਚੰਗੀ ਤਰ੍ਹਾਂ ਪਿਆਜ਼ ਵਿੱਚ ਮੈਲਟ ਕਰਾਂਗੇ ਤਾਂ ਕਿ ਟਮਾਟਰ ਚੰਗੀ ਤਰ੍ਹਾਂ ਗਲ ਜਾਣ। ਲਓ ਜੀ, ਸਾਡਾ ਟਮਾਟਰ ਚੰਗੀ ਤਰ੍ਹਾਂ ਪਿਆਜ਼ ਵਿੱਚ ਗਲ ਗਿਆ। ਹੁਣ ਆਪਾਂ ਇਹ 'ਚ ਐਡ ਕਰਾਂਗੇ ਸਾਡੀ ਮੂੰਗੀ ਮਸਰਾਂ ਦੀ ਦਾਲ।
ਦਾਲ ਪਾਉਣ ਤੋਂ ਬਾਅਦ ਹੁਣ ਆਪਾਂ ਇਹਨੂੰ ਪੰਜ ਮਿੰਟ ਲਈ ਚੰਗੀ ਤਰ੍ਹਾਂ ਮਿਕਸ ਕਰਾਂਗੇ। ਦਾਲ ਮਿਕਸ ਹੋਣ ਤੋਂ ਬਾਅਦ ਆਪਾਂ ਇਹਨੂੰ ਥੋੜ੍ਹਾ ਜਿਹਾ ਵੱਖਰਾ ਤੜਕਾ ਲਾਵਾਂਗੇ ਬਟਰ ਵਿੱਚ, ਮੱਖਣ 'ਚ। ਲਓ ਜੀ, ਦਾਲ ਸਾਡੀ ਤਿਆਰ ਆ। ਹੁਣ ਅਸੀਂ ਇਹਨੂੰ ਥੋੜ੍ਹਾ ਜਿਹਾ ਫਰਾਈ ਪੈਨ 'ਚ ਪਾਵਾਂਗੇ ਮੱਖਣ, ਥੋੜ੍ਹੇ ਜਿਹੇ ਪਾਵਾਂਗੇ ਜੀਰਾ, ਥੋੜ੍ਹੇ ਜਿਹੇ ਬਰੀਕ ਬਰੀਕ ਅਸੀਂ ਗੰਢੇ ਕੱਟੇ ਸੀ ਉਹ ਪਾਵਾਂਗੇ। ਇਹਨੂੰ ਥੋੜ੍ਹਾ ਜਿਹਾ ਜ਼ਿਆਦਾ ਬਰਾਊਨ ਕਰਾਂਗੇ। ਦੋ ਕੁ ਪਾਵਾਂਗੇ ਇਹ 'ਚ ਲਾਲ ਮਿਰਚਾਂ ਸੁੱਕੀਆਂ। ਮਿਰਚਾਂ ਪਾਉਣ ਤੋਂ ਬਾਅਦ ਗੰਢਿਆਂ ਨੂੰ ਹਲਕੇ ਜਿਹੇ ਬਰਾਊਨ ਕਰਨ ਤੋਂ ਬਾਅਦ ਅਸੀਂ ਇਹ 'ਚ ਪਾਵਾਂਗੇ ਇੱਕ ਚਮਚਾ ਦੇਗੀ ਲਾਲ ਮਿਰਚ। ਹੁਣ ਅਸੀਂ ਪਾਵਾਂਗੇ ਦੇਗੀ ਲਾਲ ਮਿਰਚ। ਚੰਗੀ ਤਰ੍ਹਾਂ ਭੁੰਨ ਕੇ ਅਸੀਂ ਇਹਨੂੰ ਦਾਲ 'ਚ ਪਾਵਾਂਗੇ। ਲਓ ਜੀ, ਤੜਕਾ ਆਪਾਂ ਲਾਇਆ ਉੱਪਰੋਂ, ਚੰਗੀ ਤਰ੍ਹਾਂ ਹਿਲਾਵਾਂਗੇ। ਲਓ ਜੀ, ਸਾਡੀ ਦਾਲ ਮੂੰਗੀ ਮਸਰ ਤੜਕੇ ਲਈ ਤਿਆਰ। Thank you for watching my video. Like my YouTube channel, Facebook page, also Facebook. Thank you for watching my video. ਸਾਡੀ ਦਾਲ ਤੜਕੇ ਲਈ ਤਿਆਰ ਹੈ।